ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਧੰਦੜੇ ਕੁਲਾਹ ਚਿਤ ਨ ਆਵੈ ਹੇਕੜੋ, ਨਾਨਕ ਸੇਈ ਤਨ ਫੁਟਨ ਜਿਨਾ ਸਾਈ ਵਿਸਰੈ। ਮਹੱਲਾ ਪੰਜਵਾ। ਪ੍ਰੇਤਹੁ ਕੀ ਤੋਨ ਦੇਵਤਾ।
ਨਹੀਂ, ਪ੍ਰੀਤਹੁ ਕੀ ਕੀਤੋਨ ਦੇਵਤਾ, ਪ੍ਰੀਤਹੁ ਕੀਤੋਨ ਦੇਵਤਾ।
ਪ੍ਰੇਤਹੁ ਕੀ ਤੋਨ ਦੇਵਤਾ ਤਿਨ ਕਰਣੈ ਹਾਰੇ, ਸਭੇ ਸਿੱਖ ਉਬਾਰਿਅਨ ਪ੍ਰਭ ਕਾਜ ਸਵਾਰੇ। ਨਿੰਦਕ ਪਕੜ ਪਛਾੜਿਅਨ ਝੂਠੇ ਦਰਬਾਰੇ।
ਪ੍ਰਭ ਕਾਜ ਸਵਾਰੇ, ਪਿੱਛੇ ਪੰਕਤੀ ਆਈ ਹੈ, ਸਭੇ ਸਿੱਖ ਉਬਾਰਿਆਨ ਪ੍ਰਭ ਕਾਜ ਸਵਾਰੇ, ਨਿੰਦਕ ਪਕੜ ਪਛਾੜਿਆਨ ਝੂਠੇ ਦਰਬਾਰੇ।
ਨਾਨਕ ਕਾ ਪ੍ਰਭ ਵੱਡਾ ਹੈ।
ਹਾਂ, ਨਾਨਕ ਕਾ ਪ੍ਰਭ ਵੱਡਾ ਹੈ।
ਆਪ ਸਾਜ ਸਵਾਰੇ। ਪੌੜੀ। ਪ੍ਰਭ ਬੇਅੰਤ ਕਿਛ ਅੰਤ ਨਾਹਿ।
ਪ੍ਰਭ ਬੇਅੰਤ ਕਿਛ ਅੰਤ ਨਾਹੀ।
ਸਭ ਤਿਸੈ ਕਰਨਾ। ਅਗਮ ਅਗੋਚਰ ਸਾਹਿਬੋ ਜੀਆਂ ਕਾ ਪਰਣਾ।
ਜੀਆ ਜੀਆਂ ਕਾ ਪਰਣਾ।
ਹਸਤ ਦੇ ਪ੍ਰਤਪਾਲ ਦਾ ਭਰਨ ਪੋਖਣ ਕਰਨਾ।
ਨਾਣੇ ਲਾ ਕੇ ਭਰਣਾ, ਭੋਖਣਾ, ਕਰਨਾ।
ਹਸਤ ਦੇ ਪ੍ਰਤਪਾਲ ਦਾ ਭਰਨ ਪੋਖਣ ਕਰਨਾ।
ਤੂੰ ਇਹਨਾਂ ਨਾਣੇ ਦੀ ਜਿਹੜੇ ਨਾ ਖੁੱਲੀ ਆਵਾਜ਼ ਕਰਿਆ ਕਰੋ। ਭਰਣ, ਪੋਖਣ, ਕਰਨਾ।
ਕਰਨਾ।
ਹਸਤ ਦੇ ਪ੍ਰਤਪਾਲ ਦਾ ਭਰਨ ਪੋਖਣ ਕਰਨਾ। ਮਿਹਰਬਾਨ ਬਖਸ਼ਿੰਦ ਆਪ।
ਜਿੱਥੇ ਲਾਂ ਹੋਵੇ ਉੱਥੇ ਮਿਹਰਬਾਨ, ਜਿੱਥੇ ਸਿਹਾਰੀ ਹੋਵੇ ਉੱਥੇ ਛੇਤੀ ਮਿਹਰਬਾਨ।
ਮਿਹਰਬਾਨ ਬਖਸ਼ਿੰਦ ਆਪ ਜਪ ਸੱਚੇ ਤਰਣਾ। ਜੋ ਤੁਧ ਭਾਵੈ ਸੋ ਭਲਾ।
ਜੋ ਤੁਧ ਭਾਵੈ ਸੋ ਭਲਾ।
ਜੋ ਤੁਧ ਭਾਵੈ ਸੋ ਭਲਾ, ਨਾਨਕ ਦਾਸ ਸਰਣਾ।
ਸ਼ਲੋਕ ਮਹੱਲਾ ਪੰਜਵਾ। ਤਿੰਨਾ ਭੁਖ ਨਾ ਕਾ ਰਹੀ, ਜਿਸ ਦਾ ਪ੍ਰਭ ਹੈ ਸੋਇ।
ਹਾਂਜੀ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿੰਨਾ ਭੁੱਖ ਨਾ ਕਾ ਰਹੀ, ਤਿੰਨਾ ਭੁੱਖ ਨਾ ਕਾ ਰਹੀ, ਇੱਥੇ ਵਿਸਰਾਮ। ਜਿਸ ਦਾ ਪ੍ਰਭ ਹੈ ਸੋਈ।
ਨਾਨਕ ਚਰਣੀ ਲੱਗਿਆ ਉਧਰੈ ਸਭ ਕੋਇ। ਮਹੱਲਾ ਪੰਜਵਾ। ਜਾਚਿਕ ਮੰਗੈ ਨਿਤ ਨਾਮ।
ਜਾਚਕ ਮੰਗੈ ਨਿਤ ਨਾਮ।
ਜਾਚਿਕ ਮੰਗੈ ਨਿਤ ਨਾਮ, ਸਾਹਿਬ ਕਰੇ ਕਬੂਲ।
ਸਾਹਿਬ ਕਰੇ ਕਬੂਲ।
ਜਾਚਿਕ ਮੰਗੈ ਨਿਤ ਨਾਮ, ਸਾਹਿਬ ਕਰੇ ਕਬੂਲ। ਨਾਨਕ ਪਰਮੇਸ਼ਰ ਜਜਮਾਨ, ਤਿਸਹਿ ਭੁਖ ਨਾ ਮੂਲ। ਪੌੜੀ। ਮਨ ਰਤਾ ਗੋਵਿੰਦ ਸੰਗ, ਸੱਚ ਭੋਜਨ ਜੋੜੇ। ਪ੍ਰੀਤ ਲੱਗੀ ਹਰ ਨਾਮ ਸਿਓ, ਏ ਹਸਤੀ ਘੋੜੇ।
ਹਾਂ, ਇਹ ਵੱਖਰਾ ਪਾਠ ਹੀ ਕਰਨਾ, ਇਹ ਹਸਤੀ ਇਕੱਠਾ ਨਹੀਂ ਕਹਿ ਦੇਣਾ, ਇਹ ਵੀ ਨਹੀਂ ਕਹਿਣਾ, ਇਹ ਪੋਲਾ ਹੀ ਬੋਲਣਾ, ਇਹ ਹਸਤੀ ਘੋੜੇ।
ਰਾਜ ਮਿਲਖ ਖੁਸ਼ੀਆ ਘਣੀ, ਧਿਆਏ ਮੁਖ ਨਾ ਮੋੜੇ। ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਨਾਨਕ ਮਨ ਤਨ ਚਾਉ ਏਹੁ, ਨਿਤ ਪ੍ਰਭ ਕੋ ਲੋੜੇ। ਸੁਧ ਕੀਚੇ।
ਹਾਂਜੀ, ਇਹ ਜਿਹੜਾ ਸੁੱਧ ਕੀਚੇ ਪਦ ਹੈ, ਇਹ ਉਚਾਰਨ ਕਰਨਾ ਹੈ, ਬਾਣੀ ਹੈ। ਯਾਨੀ ਇਹ ਜਿਹੜੇ ਸਤਿਗੁਰਾਂ ਦੀ ਬਾਣੀ ਹੈ, ਸਤਿਗੁਰਾਂ ਦੇ ਜਿਹੜੇ ਬਚਨ ਹਨ, ਇੱਥੇ ਮਹਾਰਾਜ ਨੇ ਲਿਖ ਦਿੱਤਾ ਵੀ ਇਹ ਸੁੱਧ ਕੀਤੇ ਹੋਏ ਹਨ, ਸੁੱਧ ਹਨ। ਕਈ ਕਹਿੰਦੇ ਸਾਨੂੰ ਹੁਕਮ ਕੀਤਾ ਵੀ ਤੁਸੀਂ ਸੁੱਧ ਕਰ ਲਓ। ਇਸ ਤਰ੍ਹਾਂ ਨਹੀਂ ਮਹਾਰਾਜ ਨੇ ਕਿਹਾ ਆਪਣੇ ਕੋਲ ਕੀ ਮੱਤ ਹੈ, ਆਪਾਂ ਤਾਂ ਭੁੱਲਣ ਹਾਰ ਆ, ਖਿਨ ਖਿਨ ਕਰਕੇ ਔਗਣ ਯਾਰ। ਮਹਾਰਾਜ ਇੱਥੇ ਸੰਪਰਦਾਈ ਅਰਥ ਇਹ ਕਰਦੇ ਹਨ ਵੀ ਇਹ ਬਾਣੀ ਸੁੱਧ ਕੀਤੀ ਹੋਈ ਹੈ ਤੇ ਸੁੱਧ ਕਰਕੇ ਪੜੋ ਅਤੇ ਸੁੱਧ ਕਰਕੇ ਇਹਦਾ ਆਪਣੇ ਅੰਦਰ ਸੁੱਧ ਕਰੋ, ਆਪਣੇ ਅੰਦਰ ਨੂੰ ਵੀ। ਹਾਂਜੀ, ਇਹ ਅਰਥ ਹਨ ਇਸ ਦੇ। ਕਿਉਂ ਪੜਨਾ ਹੈ।
ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਗੁਰ ਪ੍ਰਸਾਦ। ਗੌੜੀ ਗੁਆਰੇ ਰੀ ਸ੍ਰੀ ਕਬੀਰ ਜੀਓ ਕੇ ਚੌਪ ਦੇ। ਅਬ
ਨੇ ਨੇ ਚੌਦਾਂ ਇਹ ਉਚਾਰਨ ਕਰਨਾ, ਚੌਪ ਦੇ ਚੌਦਾਂ,
ਗੌੜੀ ਗੁਆਰੇ ਰੀ
ਯਾਨੀ ਚੌਦਾਂ ਚੌਪ ਦੇ ਆਉਣਗੇ।
ਸ੍ਰੀ ਕਬੀਰ ਜੀਓ ਕੇ ਚੌਪ ਦੇ ਚੌਦਾਂ। ਅਬ ਮੋਹਿ ਜਲਤ RAM ਜਲ ਪਾਇਆ।
ਅਬ ਮੋਹਿ ਜਲਤ, ਅਬ ਮੋਹਿ ਜਲਤ, ਇੱਥੇ ਵਿਸਰਾਮ, ਰਾਮ ਜਲ ਪਾਇਆ।
ਅਬ ਮੋਹ ਜਲਤ RAM ਜਲ ਪਾਇਆ, RAM ਉਦਕ ਤਨ ਜਲਤ ਬੁਝਾਇਆ। ਰਹਾਉ।
ਹਾਂ, ਤਨ ਜਲਤ ਬੁਝਾਇਆ।
ਮਨ ਮਾਰਨ ਕਾਰਨ ਬਣ ਜਾਈਐ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਮਾਰਨ ਕਾਰਨ, ਇੱਥੇ ਵਿਸਰਾਮ ਲਾਉਣਾ ਹੈ। ਬਨ ਜਾਈਐ।
ਮਨ ਮਾਰਨ ਕਾਰਨ ਬਣ ਜਾਈਐ, ਸੋ ਜਲ ਬਿਨ ਭਗਵੰਤ ਨ ਪਾਈਐ।
ਹਾਂ, ਇਹ ਵੀ ਵਿਸਰਾਮ। ਸੋ ਜਲ ਬਿਨ ਭਗਵੰਤ ਨਾ ਪਾਈਐ।
ਜਿਹ ਪਾਵਕ ਸੁਰ ਨਰ ਹੈ ਜਾਰੇ, RAM ਉਦਕ ਜਨ ਜਲਤ ਉਬਾਰੇ। ਭਵ ਸਾਗਰ ਸੁਖ ਸਾਗਰ ਮਾਹੀ, ਪੀਵ ਰਹੇ ਪੀਵ ਰਹੇ ਜਲ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਪੀਵ ਰਹੇ ਜਲ ਨਿਖੁੱਟਤ ਨਾਹੀ। ਨਿਖੁੱਟਤ ਪਦ ਜਿਹੜਾ ਹੈ, ਇਹ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ।
ਪੀਵ ਰਹੇ ਜਲ ਨਿਖੁੱਟਤ ਨਾਹੀ। ਕਹਿ ਕਬੀਰ ਭਜ ਸਾਰੰਗ ਪਾਣੀ, RAM ਉਦਕ ਮੇਰੀ ਤਿਖਾ ਬੁਝਾਨੀ।
ਗੌੜੀ ਕਬੀਰ
ਬੁਝਾਨੀ।
ਹਾਂ, ਦਰਮਿਆਨਾ ਮੇਰੀ ਤਿਖਾ ਬੁਝਾਨੀ।
ਜੀ। ਗੌੜੀ ਕਬੀਰ ਜੀ। ਮਾਧੋ ਜਲ ਕੀ ਪਿਆਸ ਨ ਜਾਏ, ਜਲ ਮਹਿ ਅਗਨ ਉਠੀ ਅਧਿਕਾਇ।
ਜਲ ਮਹਿ ਅਗਨ ਉੱਠੀ ਆਦ ਕਾਇ।
ਰਹਾਉ। ਤੂੰ ਜਲ ਨਿਧ ਹਉ ਜਲ ਕਾ ਮੀਨ, ਜਲ ਮਹਿ ਰਹੋ ਜਲ ਹੈ ਬਿਨ ਖੀਨ। ਤੂੰ ਪਿੰਜਰ ਹਉ ਸੂਅਟਾ ਤੋਰ।
ਹਾਂ, ਸੁਅਟਾ ਉਚਾਰਨ ਕਰਨਾ ਹੈ, ਪੋਲਾ ਹੀ ਬੋਲਣਾ, ਸੁਅਟਾ ਨਹੀਂ ਕਹਿਣਾ। ਤੂੰ ਪਿੰਜਰ ਹੋ ਸੁਅਟਾ ਤੋਰ।
ਜਾਮ ਮੰਜਾਰ ਕਹਾ ਕਰੈ ਮੋਰ।
ਹਾਂ, ਮੰਜਾਰ ਜਿਹੜਾ ਪਦ ਹੈ ਕੱਸ ਕੇ ਬੋਲਣਾ ਹੈ, ਮੰਜਾਰ ਨਹੀਂ, ਜਾਮ ਮੰਜਾਰ ਕਹਾ ਕਰੈ ਮੋਰ।
ਤੂੰ ਤਰਵਰ ਹਉ ਪੰਖੀ ਆਹਿ, ਮੰਦ ਭਾਗੀ ਤੇਰੋ ਦਰਸ਼ਨ ਨਾਹਿ। ਤੂੰ ਸਤਿਗੁਰ ਹਉ ਨੌਤਨ ਚੇਲਾ।
ਹਾਂ, ਨੌਤਨ ਜਿਹੜਾ ਪਾਠ ਹੈ ਨਾ, ਇਹ ਇਕੱਠਾ ਹੀ ਪਾਠ ਹੈ। ਤੂੰ ਸਤਿਗੁਰ ਹੋ ਨੌਤਨ ਚੇਲਾ, ਕਿ ਨਵਾਂ ਨਵਾਂ ਮੈਂ ਚੇਲਾ ਹਾਂ।
ਤੂੰ ਸਤਿਗੁਰ ਹਉ ਨੌਤਨ ਚੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ।
ਹਾਂ, ਬੇਲਾ ਪੋਲਾ ਹੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।